Welcome to Khanna News Live. Khanna ਨੇੜਲੇ ਪਿੰਡ ਇਕਲਾਹਾ ਤੋਂ ਸ਼ਨੀਵਾਰ ਕਿਸਾਨਾਂ ਅਤੇ ਮਜ਼ਦੂਰਾਂ ਦੀਆਂ ਹੱਕੀ ਮੰਗਾਂ ਲਈ ਚੱਲ ਰਹੇ ਕਿਸਾਨ ਅੰਦੋਲਨ ਦੌਰਾਨ ਦੇਸ਼ ਦੇ ਕਿਸਾਨਾਂ ਦੀਆਂ ਹੱਕੀ ਮੰਗਾਂ ਲਈ ਦੁਨੀਆ ਦੀ ਸਭ ਤੋਂ ਵੱਡੀ ਲਗਾਤਾਰ ਮੈਰਾਥਨ ਦੌੜ ਲਗਾ ਕੇ ਦਿੱਲੀ ਲਈ ਰਵਾਨਾ ਹੋ ਕੇ ਕਰੀਬ 33 ਘੰਟਿਆਂ ਐਤਵਾਰ ਰਾਤ 9 ਵਜੇ ਦਿਲਪ੍ਰੀਤ ਸਿੰਘ ਢਿੱਲੋਂ ਹਰਿਆਣਾ ਦੇ ਮੁਰਥਲ ਤੱਕ ਪਹੁੰਚ ਗਿਆ ਹੈ। ਇਸ ਦੌਰਾਨ ਦੌੜ ਲਗਾ ਕੇ ਦਿੱਲੀ ਜਾ ਰਹੇ ਦਿਲਪ੍ਰੀਤ ਸਿੰਘ ਢਿੱਲੋਂ ਦੇ ਪਿਤਾ ਅਤੇ ਆਲ ਇੰਡੀਆ ਸੰਯੁਕਤ ਕਿਸਾਨ ਸਭਾ ਦੇ ਕੌਮੀ ਜਨਰਲ ਸਕੱਤਰ ਕਰਨੈਲ ਸਿੰਘ ਇਕਲਾਹਾ ਨੇ ਕਿਹਾ ਕਿ ਦਿਲਪ੍ਰੀਤ ਸਿੰਘ ਦਾ ਇਹ ਉਪਰਾਲਾ ਦੇਸ਼ ਦੇ ਨੌਜਵਾਨਾਂ ਲਈ ਪ੍ਰੇਰਣਾ ਦਾ ਸਰੋਤ ਬਣੇਗਾ ਅਤੇ ਨੌਜਵਾਨਾਂ ਅੰਦਰ ਨਸ਼ਿਆਂ ਦੇ ਰੁਝਾਨ ਨੂੰ ਠੱਲ੍ਹ ਪਾਉਣ ਤੇ ਦੇਸ਼ ਅਤੇ ਸਮਾਜ ਲਈ ਕੁਝ ਚੰਗਾ ਕਰ ਗੁਜ਼ਰਨ ਲਈ ਬੂਸਟਰ ਡੋਜ਼ ਵਾਂਗੂ ਕੰਮ ਕਰੇਗਾ। ਉਹਨਾਂ ਅੱਗੇ ਦੱਸਿਆ ਕਿ ਪਿੰਡ ਇਕਲਾਹਾ ਤੋਂ ਚੱਲ ਕੇ ਹੁਣ ਤੱਕ ਰਸਤੇ ਵਿੱਚ ਲੋਕਾਂ ਦਾ ਪੂਰਨ ਸਹਿਯੋਗ ਮਿਲਿਆ ਅਤੇ ਸਮੂਹ ਕਿਸਾਨ ਤੇ ਪੰਜਾਬ ਹਿਤੈਸ਼ੀ ਲੋਕਾਂ ਦੀਆਂ ਦੁਆਵਾਂ ਸਦਕਾ ਸਿੰਘੂ ਬਾਰਡਰ ਹੁੰਦੇ ਹੋਏ ਸੋਮਵਾਰ ਦੁਪਹਿਰ ਤੱਕ ਦਿਲਪ੍ਰੀਤ ਆਪਣਾ ਸੰਕਲਪ ਪੂਰਾ ਕਰਨ ਦੇ ਨਾਲ-ਨਾਲ ਦਿੱਲੀ ਪਾਰਲੀਮੈਂਟ ਜਾ ਕੇ ਭਾਰਤ ਦੇ ਪ੍ਰਧਾਨ ਮੰਤਰੀ ਦੇ ਨਾਮ ਕਿਸਾਨਾਂ ਦੀਆਂ ਹੱਕੀ ਮੰਗਾਂ ਲਈ ਮੰਗ ਪੱਤਰ ਦੇ ਕੇ ਆਪਣੀ 302 ਕਿਲੋਮੀਟਰ ਦੌੜ ਨੂੰ ਨਿਰਵਿਘਨ ਸਮਾਪਤ ਕਰੇਗਾ।
ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਆ ਜੀ? ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਕੱਲ੍ਹ ਤੋਂ 302 ਕਿਲੋਮੀਟਰ ਦੀ ਜਿਹੜੀ ਦੌੜ ਹੈ, ਉਹ ਪਿੰਡ ਇਕਲਾਹਾ ਤੋਂ ਦਿੱਲੀ ਪਾਰਲੀਮੈਂਟ ਤੱਕ ਜਿਹੜੀ ਹੈਗੀ ਆ, ਉਹ ਕੰਟੀਨਿਊ ਜਿਹੜੀ ਹੈਗੀ ਆ, ਉਹ ਚੱਲ ਰਹੀ ਆ ਤੇ ਲਗਭਗ ਅਸੀਂ ਮੁਰਥਲ ਪਹੁੰਚ ਚੁੱਕੇ ਆ ਹੁਣ। ਤੇ ਇਹ ਜਿਹੜਾ ਰਨ ਹੈਗਾ ਮੁਰਥਲ ਤੋਂ ਲੈ ਕੇ ਹੁਣ ਤੱਕ ਦਾ, ਇਹ ਕੰਟੀਨਿਊ ਰਿਹਾ ਵਾ। ਕੱਲ੍ਹ ਦੇ ਚੱਲੇ ਆ, ਕਿਤੇ ਨਹੀਂ ਰੁਕੇ ਹੈਗੇ। ਤੇ ਹੁਣ ਜਿਹੜੀ ਇਹ ਦੌੜ ਹੈ, ਇਹ ਕੱਲ੍ਹ ਨੂੰ 12 ਵਜੇ ਜੰਤਰ ਮੰਤਰ ਜਿਹੜਾ ਹੈਗਾ, ਉੱਥੇ ਜਾ ਕੇ ਜਿਹੜਾ ਭਾਰਤ ਦੇ ਪ੍ਰਧਾਨ ਮੰਤਰੀ ਹੈ, ਉਹਦੇ ਨਾਂ ਤੇ ਮੰਗ ਪੱਤਰ ਦੇ ਕੇ ਜਿਹੜਾ ਦੌੜ ਹੈ ਉਹਨੂੰ ਸਮਾਪਤ ਕਰਾਂਗੇ, ਜਿਹਦੇ ਵਿੱਚ ਜਿਹੜੀ ਇਹ ਰਨ ਹੈ, ਰਨ ਕਿਸਾਨਾਂ ਤੇ ਮਜ਼ਦੂਰਾਂ ਦੀਆਂ ਜਿਹੜੀਆਂ ਹੱਕੀ ਮੰਗਾਂ ਸੀਗੀਆਂ, ਉਹਦੇ ਸੰਬੰਧ ਦੇ ਵਿੱਚ ਕੀਤੀ ਗਈ ਆ। ਤੇ ਇਹ 302 ਕਿਲੋਮੀਟਰ ਦੀ ਰਨ ਸੀਗੀ, ਨੌਨ ਸਟਾਪ ਸੀਗੀ ਬਸ। ਤੇ ਹੁਣ ਕੱਲ੍ਹ ਨੂੰ ਅਸੀਂ ਜਿਹੜਾ ਹੈਗਾ ਇਹ ਰਨ ਜਿਹੜੀ ਹੈਗੀ ਆ 12 ਕੁ ਵਜੇ ਜਿਹੜਾ ਹੈਗਾ ਦਿੱਲੀ ਜਿਹੜੀ ਪਾਰਲੀਮੈਂਟ ਹੈ, ਜੰਤਰ ਮੰਤਰ ਵਿਖੇ ਪਹੁੰਚ ਜੂਗੀ ਜੀ। ਤੇ ਸਾਨੂੰ ਜਿੰਨੇ ਵੀ ਸਾਡੇ ਰਸਤਿਆਂ ਦੇ ਵਿੱਚ ਸਭ ਨੇ ਜਿਹੜਾ ਸਹਿਯੋਗ ਕੀਤਾ ਸਾਡਾ, ਬਹੁਤ ਬਹੁਤ ਸਾਰਿਆਂ ਦਾ ਧੰਨਵਾਦ। ਤੇ ਬਾਕੀ ਆਪਾਂ ਕੱਲ੍ਹ ਨੂੰ ਜਿਹੜਾ ਹੈਗਾ ਉੱਥੇ ਜਾ ਕੇ ਜੋ ਵੀ ਹੈਗਾ ਤੁਹਾਡੇ ਨਾਲ ਕੰਟੈਂਟਸ ਜਿਹੜੇ ਆ ਉਹ ਸ਼ੇਅਰ ਕਰਾਂਗੇ। ਤੇ ਉਸ ਤੋਂ ਬਾਅਦ ਹੁਣ ਰਸਤੇ ਦੇ ਵਿੱਚ ਵੀ ਜਿਹੜਾ ਲਾਈਵਸ ਵਗੈਰਾ ਉਹ ਚੱਲ ਰਹੇ ਹੈਗੇ ਆ। ਧੰਨਵਾਦ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੰਨਾ ਦੇ ਨੇੜਲੇ ਪਿੰਡ ਇਕਲਾਹਾ ਤੋਂ ਸ਼ਨੀਵਾਰ 8 ਫਰਵਰੀ 2025 ਨੂੰ 11 ਵਜੇ ਸ਼ੁਰੂ ਹੋਈ ਦੁਨੀਆ ਦੀ ਸਭ ਤੋਂ ਵੱਡੀ ਮੈਰਾਥਨ ਦੌੜ 302 ਕਿਲੋਮੀਟਰ, ਜੋ ਕਿ ਕਿਸਾਨਾਂ ਅਤੇ ਮਜ਼ਦੂਰਾਂ ਦੀਆਂ ਹੱਕੀ ਮੰਗਾਂ ਲਈ ਦਿਲਪ੍ਰੀਤ ਸਿੰਘ ਢਿੱਲੋਂ ਵੱਲੋਂ ਸ਼ੁਰੂ ਕੀਤੀ ਗਈ ਹੈ।
ਇਹ ਦੌੜ ਨੌਜਵਾਨਾਂ ਦੇ ਅੰਦਰ ਇੱਕ ਬੂਸਟਰ ਡੋਜ਼ ਵਜੋਂ ਕੰਮ ਕਰੇਗੀ। ਅੱਜ ਅਸੀਂ ਤਕਰੀਬਨ 33 ਘੰਟਿਆਂ ਦੇ ਅੰਦਰ ਸ਼ਾਮ ਨੂੰ 9 ਵਜੇ ਮੁਰਥਲ ਪਹੁੰਚੇ ਹਾਂ। ਸਫ਼ਰ ਕਰਦੇ ਹੋਏ ਦਿਲਪ੍ਰੀਤ ਢਿੱਲੋਂ ਨੇ 33 ਘੰਟਿਆਂ ਦੌਰਾਨ ਲਿਕੁਇਡ ਤੋਂ ਬਿਨਾਂ ਹੋਰ ਕੁਝ ਵੀ ਨਹੀਂ ਲਿਆ। ਔਰ ਤੇ ਰਸਤੇ ਦੇ ਵਿੱਚ ਥਾਂ ਥਾਂ ਤੇ ਲੋਕਾਂ ਦਾ ਭਾਰੀ ਸਹਿਯੋਗ ਮਿਲਿਆ ਅਤੇ ਜਿੱਥੋਂ ਜਿੱਥੋਂ ਵੀ ਦਿਲਪ੍ਰੀਤ ਸਿੰਘ ਢਿੱਲੋਂ ਨਿਕਲਿਆ, ਜਿੱਥੋਂ ਜਿੱਥੋਂ ਵੀ ਦਿਲਪ੍ਰੀਤ ਢਿੱਲੋਂ ਜਿਹੜੇ ਵੀ ਇਲਾਕੇ ਚੋਂ ਨਿਕਲਿਆ, ਉੱਥੇ ਸੰਗਤਾਂ ਤੇ ਉੱਥੇ ਦੇ ਇਲਾਕੇ ਦੇ ਵਾਸੀਆਂ ਵੱਲੋਂ ਉਸ ਦਾ ਭਰਵਾਂ ਸਵਾਗਤ ਕੀਤਾ ਗਿਆ, ਫੁੱਲ ਵਰਸ਼ਾ ਕੀਤੀ ਗਈ ਅਤੇ ਸਰੋਪਾ ਦੇ ਕੇ ਸਨਮਾਨਿਤ ਕੀਤਾ ਗਿਆ। ਧੰਨਵਾਦ ਜੀ। ਆਉਣ ਵਾਲਾ ਕੱਲ੍ਹ ਨੂੰ ਇਹ ਮੈਰਾਥਨ ਪਾਰਲੀਮੈਂਟ ਦੀਆਂ ਦਹਿਲੀਜ਼ਾਂ ਤੇ 12 ਵਜੇ ਸਮਾਪਤ ਹੋਵੇਗੀ, ਮੰਗ ਪੱਤਰ ਪ੍ਰਧਾਨ ਮੰਤਰੀ ਦੇ ਨਾਂ ਦੇਣ ਤੋਂ ਬਾਅਦ। ਧੰਨਵਾਦ ਜੀ। ਬਾਜੀ। ਦਿਲਪ੍ਰੀਤ ਢਿੱਲੋਂ ਆਪਣਾ ਸੰਕਲਪ ਪੂਰਾ ਕਰਨ ਦੇ ਨਾਲ ਨਾਲ ਦਿੱਲੀ ਪਾਰਲੀਮੈਂਟ ਜਾ ਕੇ ਭਾਰਤ ਦੇ ਪ੍ਰਧਾਨ ਮੰਤਰੀ ਦੇ ਨਾਂ ਕਿਸਾਨਾਂ ਦੀਆਂ ਹੱਕੀ ਮੰਗਾਂ ਲਈ ਮੰਗ ਪੱਤਰ ਦੇ ਕੇ ਆਪਣੀ 302 ਕਿਲੋਮੀਟਰ ਦੀ ਦੌੜ ਨੂੰ ਨਿਰਵਿਘਨ ਕੱਲ੍ਹ ਮਿਤੀ 10 ਫਰਵਰੀ 2025 ਨੂੰ ਤਕਰੀਬਨ 12 ਵਜੇ ਸਮਾਪਤ ਕਰੇਗਾ।